ਮੈਂ ਸਵੇਰੇ ਜਦੋਂ ਸ਼ੋਪ 'ਤੇ 10:30 ਵਜੇ ਆਇਆ ਤੇ ਮੈਂ ਆਪਣੇ ਜਿੰਦਰੇ ਖੋਲ੍ਹੇ ਤੇ ਪਿੱਛੋਂ ਆ ਕੇ ਦੇਖਿਆ ਸਰ, ਪਿੱਛੋਂ ਸੁਰਾਖ ਕੀਤਾ ਦਾ ਸੀ ਬਹੁਤ ਵੱਡਾ। ਇਹ ਦੇਖੋ, ਗੈਸ ਵੈਲਡਿੰਗ ਦੇ ਨਾਲ ਕੱਟਣ ਦੀ ਕੋਸ਼ਿਸ਼ ਕੀਤੀ ਆ, ਕਾਫੀ ਨੁਕਸਾਨ ਕਰਕੇ। ਕੈਸ਼ ਸੀ, ਗੋਲਡ ਸੀ, ਸਿਲਵਰ ਹੈਗਾ ਸੀ, ਨੋਜ਼ ਪਿੰਨ ਦੇ ਡੱਬੇ ਸੀ, ਕਾਫੀ ਕੁਛ ਲੈ ਗਏ ਸਰ।
ਲਗਭਗ ਕਿੰਨੇ ਲੱਖ ਦੀ ਚੋਰੀ ਤੁਹਾਡੀ ਹੋਈ ਹੈ?
60 ਤੋਂ 8 ਲੱਖ ਰੁਪਏ ਸਰ।
ਤੇ ਹੋਰ ਵੀ ਨੰਗਲ ਬਿਹਾਲਾ 'ਚ ਦੁਕਾਨਾਂ ਤੋੜੀਆਂ ਗਈਆਂ?
ਹਾਂਜੀ ਸਰ, ਨਾਲ ਦੇ ਵੱਡੇ ਬ੍ਰਦਰ ਦੀ ਸ਼ੋਪ ਹੈ ਵੈਲਡਿੰਗ, ਉਹ ਵੈਲਡਿੰਗ ਦੀ ਹੈ ਜੀ, ਵੈਲਡਿੰਗ ਵਰਕ।
ਉਹ ਕਾਹਦੀ ਸ਼ਾਪ ਹੈ? ਤੇ ਉੱਥੇ ਵੀ
ਹਾਂਜੀ, ਉਹਨਾਂ ਦੇ ਵੀ ਨੁਕਸਾਨ ਕਰ ਗਏ ਆ। ਉਹਨਾਂ ਦਾ ਵੀ 2, 1.5, 2 ਲੱਖ, 2 ਲੱਖ ਦਾ ਨੁਕਸਾਨ ਉਹਨਾਂ ਦਾ ਵੀ ਕਰ ਗਏ ਜੀ।
ਆਏ ਦਿਨ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ, ਕੀ ਕਹਿਣਾ ਚਾਹੁੰਦੇ ਤੁਸੀਂ?
ਬਹੁਤ ਬਹੁਤ ਨੁਕਸਾਨ ਹੈ ਸਰ, ਬਹੁਤ। ਸਾਡੀ ਆਮ ਬੰਦੇ ਦੀ ਜ਼ਿੰਦਗੀ ਥੋੜ੍ਹੀ ਕੁਛ ਹੈਗੀ ਸਰ, ਕੋਈ ਸੇਵਿੰਗ ਨਹੀਂ ਹੈਗੀ, ਕੁਛ ਤਰ੍ਹਾਂ ਦੀ ਕੁਛ ਵੀ ਨਹੀਂ ਹੈਗਾ ਸਰ। ਕਿਸੇ ਟਾਈਮ ਵੀ ਕੁਛ ਵੀ ਹੋ ਸਕਦਾ ਸਰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਰ, ਅਸੀਂ ਮੰਗ ਇਹੀ ਕਰਦੇ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਸਰ।
ਸਾਨੂੰ ਤਾਂ ਸਵੇਰੇ ਸਰ ਪਤਾ ਲੱਗਾ ਇਸ ਚੀਜ਼ ਦਾ ਵੀ ਆਪਾਂ ਦੁਕਾਨ ਸਵੇਰੇ 10 ਜਾਂ 9, 9:30 ਵਜੇ, 10 ਵਜੇ ਖੋਲ੍ਹਦੇ ਆ, ਤਾਂ ਜਦੋਂ ਆ ਕੇ ਦੇਖਿਆ ਤਾਂ ਇੱਥੇ ਮਾਹੌਲ ਸਭ ਕੁਝ ਟੁੱਟਾ ਪਿਆ ਸੀਗਾ। ਸਾਨੂੰ ਤਾਂ ਸਰ ਕੁਛ ਵੀ ਸਮਝ ਨਹੀਂ ਆਉਂਦਾ। ਪਹਿਲੇ 3-4 ਦਿਨ ਪਹਿਲੇ ਵੀ ਇੱਕ ਵਾਰਦਾਤ ਲੇਡੀਜ਼ ਨਾਲ ਹੋਈ ਹੈ ਪਿੰਡ ਬੰਠਾਂ ਦੇ ਨੇੜੇ, ਉਹ ਨੰਗਲ ਦੇ ਸੀਗੇ, ਉਹਨਾਂ ਨਾਲ ਵੀ ਲੁੱਟ ਖੋਹ ਹੋਈ ਹੈ, ਜਿਹਦੇ ਨਾਲ ਲੋਕ ਬੜੇ ਪਰੇਸ਼ਾਨ ਨੇ। ਸਾਨੂੰ ਇਹਦੀ ਮਦਦ ਮਿਲੇ ਸਰਕਾਰ ਵੱਲੋਂ।
ਕੀ ਲੱਗਦਾ ਕਿ ਚੋਰਾਂ ਨੂੰ ਹੁਣ ਡਰ ਹੀ ਨਹੀਂ ਹੈ? 2 ਦਿਨ ਪਹਿਲਾਂ ਲੇਡੀਜ਼ ਨਾਲ ਲੁੱਟ ਖੋਹ ਹੁੰਦੀ ਹੈ, ਫਿਰ ਅੱਜ ਨੰਗਲ ਬਿਹਾਲਾ।
ਬਿਲਕੁਲ ਸਰ, ਅਸੀਂ ਤਾਂ ਬੜੇ ਇਸ ਚੀਜ਼ ਤੋਂ ਪ੍ਰਭਾਵਿਤ ਹਾਂ ਵੀ ਇੱਦਾਂ ਦੇ ਚੋਰਾਂ ਨੂੰ ਕਿਸੇ ਚੀਜ਼ ਦਾ ਨਾਮ ਦਾ ਡਰ ਹੀ ਨਹੀਂ ਹੈ, ਪੁਲਿਸ ਪ੍ਰਸ਼ਾਸਨ ਹੈ ਹੀ ਨਹੀਂ, ਕੋਈ ਜ਼ਿੰਮੇਵਾਰੀ ਹੈ ਹੀ ਨਹੀਂ ਸਰ। ਸਾਡਾ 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 ਇਹੀ ਸਾਡਾ ਖਿਆਲ ਰੱਖਿਆ ਜਾਏ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਪਰੇਸ਼ਾਨ ਹਾਂ ਆਪਣੇ ਜੀਵਨ ਤੋਂ, ਆਪਣੀਆਂ ਦੁਕਾਨਾਂ ਪਾ ਕੇ ਅਸੀਂ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਹਾਂ।
ਅਸੀਂ ਸਰ ਸਵੇਰੇ ਨਾ ਆਪਣੇ ਉੱਠੇ, ਮੇਰੀ ਵਾਈਫ ਨੇ ਸਵੇਰੇ ਕੋਈ 8 ਵਜੇ ਉੱਠੇ ਆ। ਉਹਨਾਂ ਨੇ ਮੈਨੂੰ ਉੱਪਰੋਂ ਦੇਖਿਆ, ਸਾਹਮਣੇ ਮੇਰਾ ਘਰ ਹੈ, ਤੇ ਦੇਖਿਆ ਵੀ ਤਾਲਾ ਹੈ ਨਹੀਂ ਦੁਕਾਨ ਨੂੰ। ਮੈਨੂੰ ਕਹਿੰਦੇ ਜੀ ਤੁਸੀਂ ਤਾਲਾ ਨਹੀਂ ਲਾਇਆ ਰਾਤ ਦਾ ਦੁਕਾਨ ਦਾ? ਮੈਂ ਕਿਹਾ ਨਹੀਂ, ਤਾਲਾ ਲਾਇਆ, ਮੇਰੇ ਕੋਲ ਚਾਬੀ ਹੈਗੀ ਆ। ਉਹ ਬੜੇ ਪਰੇਸ਼ਾਨ ਇੱਦਾਂ ਆਏ, ਫਟਾਫਟ ਥੱਲੇ ਆਏ, ਉਹਨਾਂ ਸ਼ਟਰ ਚੁੱਕਿਆ। ਜਿਹੜੇ ਬਾਕੀ ਦੇਖਿਆ ਆਪਣੇ ਗੱਲੇ ਗੁੱਲੇ ਸਾਰੇ ਅੰਦਰ ਟੁੱਟੇ ਪਏ ਸੀ, ਸਮਾਨ ਬਿਖਰਿਆ ਪਿਆ ਸੀ, ਤੇ ਉਹਨਾਂ ਨੇ ਰੋਣਾ ਸ਼ੁਰੂ ਕਰ ਦਿੱਤਾ। ਤੇ ਰੋਜ਼ ਤਾਂ ਜਨਾਨੀ ਜੁਨੀਆਂ ਇਕੱਠੀਆਂ, ਫਿਰ ਮੈਂ ਵੀ ਉੱਠ ਕੇ ਆਇਆ। ਬਾਅਦ 'ਚ ਮੈਂ ਦੇਖਿਆ ਤੇ ਸਾਰਾ ਹਿਸਾਬ ਕਿਤਾਬ। ਫਿਰ ਮੈਂ ਮੁੜ ਕੇ ਇੱਥੇ ਦੇਖਿਆ ਤਾਂ ਇੱਧਰ ਨੂੰ ਗਿਆ ਤਾਂ ਮੈਂ ਅੱਗੇ ਜਾ ਕੇ ਮੇਰੇ ਬੈਕ ਸਾਈਡ ਨਾ ਥੋੜ੍ਹਾ ਜਿਹਾ ਖੇਤ ਹੈਗੇ ਆ, ਤੇ ਜਿਹੜੇ ਮੇਰਾ ਦੇਖਿਆ ਮੇਰਾ ਪਰਸ ਜਿਹੜਾ ਉੱਥੇ ਖਿਲ ਰਿਹਾ ਪਿਆ ਸੀ, ਵਿੱਚ ਵੋਟਰ ਕਾਰਡ, ਗੱਡੀ ਦੇ ਆਰਸੀ ਉਰਸੀ ਵਗੈਰਾ, ਉਹ ਮੈਨੂੰ ਉੱਥੋਂ ਮਿਲੇ ਆ ਤੇ ਖਾਲੀ ਸੀ।
ਪੈਸੇ ਵੀ ਸੀਗੇ ਪਰਸ 'ਚ?
ਪੈਸੇ ਪਰਸ 'ਚ ਵੀ ਸੀ, ਮੇਰਾ ਉੱਦਾਂ ਵੀ ਕੈਸ਼ ਸੀਗਾ ਜੀ।
ਕਿੰਨਾ ਕੁ ਲਗਭਗ ਚੋਰੀ ਹੋਈ?
ਮੇਰਾ ਲਗਭਗ ਮਤਲਬ ਹੈ 90-92 ਹਜ਼ਾਰ ਰੁਪਇਆ ਸੀ। ਮੈਂ ਕੱਲ੍ਹ ਆਪਣੀ ਨਾ ਇੱਕ ਲਿਮਟ ਜੀ ਨਾ ਨਵੀਂ ਪੁਰਾਣੀ ਕਰਾਉਣੀ ਸੀ, ਮੈਂ ਬੈਂਕ 'ਚ ਗਈ ਉੱਥੇ, ਤੇ ਉਹ ਮੈਨੇਜਰ ਸਾਹਿਬ ਕਹਿੰਦੇ ਕੱਲ੍ਹ ਫਾਦਰ ਸਾਹਿਬ ਨੂੰ ਲੈ ਕੇ ਆਇਓ ਤਾਂ ਫਿਰ ਆਪਾਂ ਕਰਨਾ ਸਾਈਨ ਸੂਨ ਹੋਣੇ ਆ। ਤੇ ਉਹ ਮੈਂ ਰਾਤ ਨੂੰ ਇੱਦਾਂ ਹੀ ਲੋਕ ਲਾ ਕੇ ਮੈਂ ਸਵੇਰੇ ਫਿਰ ਲੈਣੇ ਆਪਾਂ, ਤੇ ਇੱਥੇ ਰੱਖ ਗਿਆ। ਤੇ ਉਹਨਾਂ ਨੇ ਉਹ ਲੀਤੇ। ਫਿਰ ਇੱਕ ਮੇਰਾ welding set, bag, grinder cutter, ਤੇ ਉਹ ਵੀ ਨਾਲ ਹੀ ਲੈ ਕੇ ਚੁੱਕ ਕੇ। ਤੇ ਉਸ ਤੋਂ ਬਾਅਦ ਫਿਰ ਥੋੜ੍ਹੀ ਦੇਰ ਬਾਅਦ ਪਤਾ ਲੱਗਿਆ ਇੱਕ ਨਾਲ ਮੇਰੇ ਗੁਆਂਢ 'ਚ ਵੀ ਹੈਗੀ ਦੁਕਾਨ ਵੀ, ਉੱਥੇ ਵੀ ਨਾਲ ਚੋਰੀ, ਉਹਨਾਂ ਨੇ ਸ਼ਟਰ ਚੁੱਕਿਆ ਤੇ ਉਹਨਾਂ ਦੇ ਅੰਦਰ ਕੰਧ ਪਾੜੀ ਪਈ ਸੀ, ਸਾਰਾ ਸਮਾਨ। ਤੇ ਮੇਰਾ ਜਿਹੜਾ ਥੋੜ੍ਹਾ ਸਮਾਨ ਸੀ ਉਹ ਮੇਰਾ ਉਹਨਾਂ ਦੇ ਕੋਠੇ ਤੋਂ ਮਿਲਿਆ ਮਕਾਨ।
ਜਿਸ ਤਰ੍ਹਾਂ ਰੋਜ਼ਾਨਾ ਲੁੱਟ ਦੀਆਂ ਵਾਰਦਾਤਾਂ ਹੋ ਰਹੀਆਂ, ਚੋਰੀਆਂ ਘਟਨਾ ਵੱਧਦੀ ਜਾ ਰਹੀ, ਲੱਗਦਾ ਨਹੀਂ ਕਿ ਪੁਲਿਸ ਪ੍ਰਸ਼ਾਸਨ ਦਾ ਕੋਈ ਡਰ ਨਹੀਂ ਹੈਗਾ ਇਹਨਾਂ ਚੋਰਾਂ ਨੂੰ?
ਹਾਂਜੀ, ਮੈਂ ਕਿਹਾ ਇਹ ਚੋਰਾਂ ਦਾ ਵਾਕਈ ਸਹੀ ਗੱਲ ਹੈ ਤੁਹਾਡੀ ਇਹ ਕਿ ਬਿਲਕੁਲ ਡਰ ਨਹੀਂ ਰਹਿ ਗਿਆ। ਇੱਥੇ ਇਕੱਲਾ ਬੰਦਾ ਨਹੀਂ ਜਾ ਸਕਦਾ, ਗੱਡੀ 'ਚ ਵੀ ਨਹੀਂ ਕੋਈ ਜਾ ਸਕਦਾ, ਲੇਡੀ ਤਾਂ ਬਿਲਕੁਲ ਹੀ ਨਹੀਂ ਜਾ ਸਕਦੀ। ਥੋੜ੍ਹੀ ਦੇਰ ਪਹਿਲਾਂ ਸਾਡੇ ਇੱਥੇ ਵਾਰਦਾਤ ਪਹਿਲਾਂ ਹੋਈ ਹੈ ਬਾਂਠਾਂ ਦੇ ਵਿੱਚ, ਉਹ ਵਿਚਾਰੇ ਨਾਲ ਬੱਚਾ ਹੀ ਨਾਲ, ਉਹ ਬੜੇ ਬੜੇ ਪਰੇਸ਼ਾਨ ਹੈ। ਉਹਨਾਂ ਦੀ ਵੀ ਮੈਂ ਦੇਖੀ ਇੰਟਰਵਿਊ ਆਈ ਸੀ, ਤੇ ਮੈਨੂੰ ਨਹੀਂ ਲੱਗਦਾ ਕੋਈ ਕਿਸੇ ਦਾ ਡਰ ਹੈਗਾ ਇੱਥੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਹੁਣ ਇਨਸਾਫ ਚਾਹੀਦਾ ਜੀ। ਹੁਣ ਸਾਰਾ ਇੱਥੇ ਹਿਸਾਬ ਕਿਤਾਬ ਹੈ, ਅਸੀਂ ਦੁਕਾਨਦਾਰ ਬੰਦੇ ਹਾਂ, ਛੋਟੇ ਛੋਟੇ ਦੁਕਾਨਦਾਰ ਹਾਂ ਸਾਡੇ, ਬਾਅਦ 'ਚ ਹਨੇਰੇ ਸਵੇਰੇ ਵੀ ਜਾਣਾ ਹੁੰਦਾ, ਤੇ ਹੁਣ ਡਿਪਾਰਟਮੈਂਟ ਨੂੰ ਚਾਹੀਦਾ ਵੀ ਮਾੜਾ ਮੋਟਾ ਉਹਨਾਂ ਸਾਡਾ ਕਰੇ, ਇਨਸਾਫ ਕਰੇ ਜਾਂ ਸਖਤੀ ਕਰੇ, ਕੁਛ ਵੀ ਹੈ ਹਿਸਾਬ ਕਿਤਾਬ।
ਮੈਮ, ਜਿਹੜਾ ਨੰਗਲ ਬਿਹਾਲਾ 'ਚ ਚੋਰੀ ਦਾ ਮਾਮਲਾ ਹੈ, ਕੀ ਇਹ ਮਾਮਲਾ ਹੈ?
ਅੱਜ ਸਾਨੂੰ ਮਾਰਨਿੰਗ ਇਨਫੋਰਮੇਸ਼ਨ ਮਿਲੀ ਸੀਗੀ, ਰਘਵੀਰ ਸਿੰਘ ਸਨ of Dharam Singh, RO Nangal Bihala ਨੇ ਦੱਸਿਆ ਕਿ ਅੱਜ ਮੇਰੀ ਦੁਕਾਨ 'ਤੇ ਚੋਰੀ ਹੋ ਗਈ ਹੈ, ਜਿਸ ਰਿਗਾਰਡਿੰਗ ਅਸੀਂ ਮੌਕਾ ਵੀ ਦੇਖਿਆ ਗਿਆ। ਉੱਥੇ ਇੱਕ ਹੋਰ ਹੈਗਾ ਪੱਪਾ ਜਵੈਲਰ, ਉਹਦੀ ਸ਼ੋਪ 'ਤੇ ਵੀ ਚੋਰੀ ਦੀ ਵਾਰਦਾਤ ਹੋਈ ਹੈ, ਜਿਸ ਰਿਗਾਰਡਿੰਗ ਅਸੀਂ ਤਫਤੀਸ਼ ਕਰ ਰਹੇ ਹਾਂ। ਉਹਨਾਂ ਦਾ ਬਿਆਨ ਲੈਣਾ ਹੈ, ਜਿਸ ਤਰ੍ਹਾਂ ਵੀ ਉਹ ਆਪਣਾ ਬਿਆਨ ਦੇਣਗੇ, ਉਸ ਅਕੋਰਡਿੰਗ ਅਸੀਂ ਕਾਰਵਾਈ ਕਰ ਦਿੱਤੀ।